ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਮੇਰੇ ਨਵੇਂ vlog ਦੇ ਵਿੱਚ। ਤੇ ਜਿੱਦਾਂ ਕਿ ਤੁਹਾਨੂੰ ਕੱਲ੍ਹ ਦੇਖਿਆ ਸੀਗਾ, ਆਪਾਂ ਫਿਰ ਤੋਂ ਰਹਿ ਗਏ ਸੀਗੇ ਆਪਣੀ ਨਾਨੀ ਘਰ, because ਅੱਜ ਨਹੀਂ ਗਿਆ ਲਾਸਟ ਧੀਆਂ ਆਪਣੇ ਉਰੇ ਨਾਨੀ ਘਰ ਪਿੰਡ ਦੀਆਂ। ਤੇ ਬਾਕੀ ਅੱਜ ਆਪਾਂ ਲਾਸਟ ਧੀਆਂ ਦੇਖ ਕੇ ਫਿਰ ਨਾਲ ਦੀ ਨਾਲ ਅੱਜ ਤਾਂ ਆਪਾਂ ਪਿੰਡ ਜ਼ਰੂਰ ਜਾਵਾਂਗੇ ਗਾਇਸ। ਤੇ ਬਾਕੀ ਹੁਣ ਮੈਂ ਉੱਠ ਚੁੱਕਿਆ ਸੀਗਾ ਤੇ ਉੱਧਰ ਜਾ ਕੇ ਥੋੜ੍ਹੀ ਬਹੁਤੀ ਰੋਟੀ ਵਗੈਰਾ ਖਾਂਦੇ ਆ ਤੇ ਉਸ ਤੋਂ ਬਾਅਦ ਚੱਲਦੇ ਆ। ਦੁਪਹਿਰ ਜੇ ਨੂੰ ਧੀਆਂ ਤੇ ਫਿਰ ਆਪਾਂ ਚੱਲਦੇ ਆ। ਗਾਇਸ, ਇੱਕ ਵਾਰੀ ਮੰਮਾ ਤੋਂ ਅੱਜ ਕਨਫਰਮ ਕਰ ਲਈ ਵੀ ਅੱਜ ਆਪਾਂ ਪਿੰਡ ਜਾਵਾਂਗੇ ਜਾਂ ਨਾ। ਅੱਜ ਤਾਂ ਜਾਵਾਂਗੇ ਨਾ ਆਪਾਂ ਕਨਫਰਮ ਪਿੰਡ?
ਹਾਂਜੀ ਪੁੱਤ, ਅੱਜ ਤਾਂ ਚੱਲਾਂਗੇ।
ਕਿੰਨੇ ਵਜੇ ਨੇ?
ਅੱਜ ਢਾਈ ਤੋਂ ਪੰਜ।
ਅੱਜ ਤਾਂ ਆਪਾਂ ਫਾਈਨਲੀ ਪਿੰਡ ਜਾ ਹੀ ਰਹੇ ਹਾਂ। ਕਾਫੀ ਟਾਈਮ ਹੋ ਗਿਆ ਆਪਾਂ ਨੂੰ ਉਰੇ ਰੋਜ਼-ਰੋਜ਼ ਕਹਿੰਦੇ ਨੂੰ ਵੀ ਕੱਲ੍ਹ ਨੂੰ ਜਾਣਾ, ਕੱਲ੍ਹ ਨੂੰ ਜਾਣਾ, ਅੱਜ ਕੈਂਸਲ। ਤੇ ਅੱਜ ਤਾਂ ਆਪਾਂ ਕਨਫਰਮ ਜਾ ਰਹੇ ਹਾਂ ਤੇ ਢਾਈ ਵਜੇ ਧੀਆਂ ਨੇ, ਆਪਾਂ ਉੱਥੇ ਵੀ ਜਾਣਾ। ਸੋ ਹੁਣ ਆਪਣੇ ਉਰੇ ਮਾਮੀਆਂ ਤੇ ਉਹਨਾਂ ਨੂੰ ਕਹਿਣ ਜਾ ਰਿਹਾ ਵੀ ਆਪਣੇ ਨਾਲ ਧੀਆਂ ਤੇ ਚੱਲਣ। ਤਾਂ ਆਪਣੇ ਘਰ ਦੇ ਕੋਲ ਹੀ ਆ, ਤੁਹਾਨੂੰ ਮੈਂ ਦਿਖਾਉਣਾ ਉਹਨਾਂ ਦਾ ਘਰ ਮੰਮੀ ਜੀ ਦਾ। ਦੋਸਤੋ, ਆ ਰਿਹਾ ਮੰਮੀ ਜੀ ਦਾ ਘਰ, ਤਾਂ ਚੱਲਦੇ ਅੰਦਰ। ਆ ਦੇਖੋ ਜੀ, ਉਹ ਤੋਂ ਗੇਟ ਆ। ਚਲੋ ਜੀ, ਅੰਦਰ ਚੱਲਦੇ ਆ। ਗਾਇਸ, ਕੁੰਡਾ ਖੋਲਦੇ ਆ ਤੇ ਅੰਦਰ ਚੱਲਦੇ ਆ। ਦੋਸਤੋ, ਹੁਣ ਤਿਆਰ ਹੋ ਚੁੱਕਿਆ ਤੇ ਹੁਣ ਜਾ ਰਹੇ ਆਪਾਂ ਸਿੱਧਾ ਹੁਣ ਸਕੂਲ 'ਚ, ਤਾਂ ਚੱਲਦੇ ਹਾਂ। ਹੁਣ ਮੰਮੀ ਜੀ ਨੂੰ ਬੁਲਾਇਆ ਤੇ ਉਹ ਆਉਂਦੇ ਨੇ, ਫਿਰ ਆਪਾਂ ਚੱਲਦੇ ਹਾਂ।
ਦੇਖੋ, ਹੋਰ ਸੰਗਤ ਆ ਰਹੀਆਂ ਨੇ। ਦੋਸਤੋ, ਪਹੁੰਚ ਚੁੱਕੇ ਸਕੂਲ ਦੇ ਅੰਦਰ।
ਆਪਾਂ ਨੂੰ ਮਿਲ ਚੁੱਕਾ ਆਪਣੇ ਟੇਢੇ ਵਿੰਗੇ ਦੋਸਤ।
ਹੁਣ ਦੋਸਤਾਂ ਨਾਲ ਝੂਟੇ ਵਗੈਰਾ ਲੈਂਦੇ ਆ। ਦੋਸਤੋ, ਆ ਰਿਹਾ ਸਕੂਲ।
ਦੋਸਤੋ, ਹੁਣ ਉੱਧਰ ਮੰਨ ਰਹੀਆਂ ਨੇ ਧੀਆਂ ਤੇ ਮੈਂ ਉਰੇ ਬੈਠਿਆ। ਆ ਦੇਖੋ, ਪੇੜ ਥੱਲੇ ਆ ਉਰੇ ਬੈਠੇ, ਬਾਕੀ ਦੋਸਤਾਂ ਨਾਲ ਗੱਲਾਂ ਵਗੈਰਾ ਕਰਦੇ ਹੋਰ।
ਮੰਮਾ ਜੀ ਲੈ ਰਹੇ ਨੇ ਹੁਣ ਝੂਟੇ। ਦੇਖੋ, ਮੰਮਾ ਕਹਿੰਦੇ ਵੀ ਪਹਿਲਾਂ ਬੜੇ ਲੈਂਦੇ ਹੁੰਦੇ ਸੀ ਤੇ ਹੁਣ ਵੀ ਲੈ ਕੇ ਦੇਖਣੇ ਆ।
ਦੋਸਤੋ, ਹੁਣ ਧੀਆਂ ਤੋਂ ਆ ਚੁੱਕੇ ਆ ਤੇ ਹੁਣ ਆਪਾਂ ਜਾ ਰਹੇ ਸਿੱਧਾ ਪਿੰਡ। ਅੱਜ ਫਾਈਨਲੀ ਪਿੰਡ ਜਾ ਰਹੇ ਆ, ਸਮਾਨ ਵਗੈਰਾ ਪੈਕ ਆ ਤੇ ਹੁਣ ਡੈਡੀ ਜਾ ਰਹੇ ਨੇ ਤੇ ਫਿਰ ਆਪਾਂ ਨੂੰ ਲੈ ਕੇ ਜਾਣਗੇ, ਤਾਂ ਚੱਲਦੇ ਆ। ਦੋਸਤੋ, ਹੁਣ ਜਾਣ ਲਈ ਤਿਆਰ ਆ ਤੇ ਹੁਣ ਚੱਲਦੇ। ਹੁਣ ਆਪਣੇ ਉਹ ਗਾਜੇਵਾਸ ਵਾਲੇ ਮਾਸੀ ਜੀ ਵੀ ਨਾਲ ਜਾਣਗੇ। ਆ ਦੇਖੋ ਜੀ, ਚੱਲ ਰਹੀ ਹੈ ਬਹਿਸ।
ਵੀ ਲੈ ਲਓ ਵਾਪਸ, ਉਹ ਕਹਿੰਦੇ ਰੱਖੋ। ਆ ਦੇਖੋ ਜੀ, ਮੰਮਾ ਨੂੰ ਦਿੱਤੇ ਨੇ ਪੈਸੇ, ਜਿਹੜੇ ਦੀਦੀ ਹੋਸਟਲ ਨਹੀਂ ਗਏ ਹੋਏ ਆਪਣੇ, ਤੁਹਾਨੂੰ ਪਤਾ ਹੀ ਆ। ਤੇ ਇਹਨਾਂ ਦਾ ਜਿਹੜਾ ਮੁੰਡਾ ਉਹਦੇ ਰੱਖੜੀਆਂ ਦੇ ਪੈਸੇ ਦਿੱਤੇ ਨੇ, ਉਹ ਦੇਖੋ। ਤੇ ਬਹਿਸ ਚੱਲ ਰਹੀ ਆ ਵੀ ਨਹੀਂ ਵੀ ਪੈਸੇ ਵੀ ਜਦੋਂ ਆਈ ਦੀਦੀ ਉਦੋਂ ਦਿਓ। ਤੇ ਫਾਰਮੈਲਿਟੀ ਤੁਹਾਨੂੰ ਪਤਾ ਹੀ ਆ, ਮਾਸੀ ਕਹਿ ਰਹੇ ਤੁਸੀਂ ਲੈ ਲਓ, ਉਹ ਕਹਿੰਦੇ ਤੁਸੀਂ ਲਓ। ਬਾਕੀ ਫਿਰ ਚੱਲਦੇ ਹੁਣ ਆਪਾਂ ਸਿੱਧਾ ਪਿੰਡ। ਸੋ ਫਾਈਨਲੀ ਘਰ ਪਹੁੰਚ ਪਹੁੰਚ ਚੁੱਕੇ ਆ। ਦੇਖੋ ਆ ਮੰਮਾ ਗੇਟ ਖੋਲ ਰਹੇ ਨੇ ਤੇ ਹੁਣ ਆਪਾਂ ਜਾਂਦੇ ਹਾਂ ਅੰਦਰ ਸਿੱਧਾ। ਪਹੁੰਚ ਚੁੱਕੇ ਆ ਫਾਈਨਲੀ ਘਰ ਕਾਫੀ ਟਾਈਮ ਬਾਅਦ। ਪਹੁੰਚ ਚੁੱਕੇ ਆ ਫਾਈਨਲੀ ਤੇ ਹੁਣ ਸਾਰੇ ਪਹਿਲਾਂ ਦਾਦੇ ਜੀ ਨੂੰ ਮਿਲਦੇ ਆ। ਸਤਿ ਸ਼੍ਰੀ ਅਕਾਲ ਦਾਦਾ ਜੀ।
ਲਾਉਂਦਾ ਰਹਿ।
ਹਾਂਜੀ।
ਫਿਰ ਮੈਂ ਨੰਗਾ ਖੜਿਆ।
ਆ ਦੇਖੋ ਗਾਇਸ, ਨਹਾ ਧੋ ਕੇ ਬਾ- ਦਾਦਾ ਜੀ ਖੜੇ ਨੇ ਤੇ ਆਪਾਂ ਮਿਲਦੇ ਹੋਰ ਨੂੰ ਸਾਰਿਆਂ ਨੂੰ ਮਿਲਦੇ। ਚਲੋ ਨੂੰ ਪੜਦਾਦੀ ਜੀ ਨੂੰ। ਸਤਿ ਸ਼੍ਰੀ ਅਕਾਲ।
ਦੋਸਤੋ, ਹੁਣ ਟੀਵੀ ਦੇਖ ਰਹੇ ਆ।
ਗਾਇਸ, ਹੁਣ ਵੀਰੇ ਨੂੰ ਮਿਲਦੇ ਆ। ਹਾਂਜੀ ਬ੍ਰਦਰ।
ਹੈਲੋ ਗਾਇਸ, ਕੈਸੇ ਹੋ?
ਆ ਦੇਖੋ ਜੀ, ਆ ਵੀ ਵਲੌਗਰ ਨੇ ਆਪਣੇ।
ਹੈਲੋ ਬਾਈ।
ਚਲੋ ਜੀ, ਹੁਣ ਗੱਲਾਂ ਬਾਤਾਂ ਮਾਰਦੇ ਥੋੜੀ ਬਹੁਤੀਆਂ। ਦੋਸਤੋ, ਅੱਜ ਦੇ vlog ਦੇ ਵਿੱਚ ਇੰਨਾ ਹੀ ਸੀ। ਬਾਕੀ ਤਿੰਨ ਚਾਰ ਦਿਨਾਂ ਬਾਅਦ ਆਪਾਂ ਫਾਈਨਲੀ ਪਿੰਡ ਆ ਚੁੱਕੇ ਆ ਤੇ ਧੀਆਂ ਵੀ ਦੇਖੀ ਆਪਾਂ ਨੇ ਤੇ ਹੋਰ ਵੀ ਮਜ਼ੇਦਾਰ vlog ਆਣੇ ਵਾਲੇ ਨੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਆਲ ਤੇ ਸੈੱਟ ਕਰ ਲਓ। ਤੁਸੀਂ ਸਬਸਕ੍ਰਾਈਬ ਤਾਂ ਜਮਾ ਹੀ ਨਹੀਂ ਕਰ ਰਹੇ, ਲਾਈਕ ਸ਼ੇਅਰ ਕਮੈਂਟ ਜਮਾ ਨਹੀਂ ਕਰ ਰਹੇ ਤੁਸੀਂ। ਪਲੀਜ਼ ਆ ਚੀਜ਼ਾਂ ਕਰਿਆ ਕਰੋ। ਬਾਕੀ ਮੈਂ ਮਿਲਦਾ ਤੁਹਾਨੂੰ ਨੈਕਸਟ vlog ਵਿੱਚ। Bye bye.